ਜੇ ਕੰਗਨਾ ਨੂੰ ਸਰਟੀਫਿਕੇਟ ਮਿਲ ਸਕਦਾ ਸੀ ਜਿਹੜੀ ਸਿੱਖਾਂ ਦੇ ਖਿਲਾਫ ਮੂਵੀ ਹੈ, ਤੇ ਦਲਜੀਤ ਜਿਹੜੀ ਸਿੱਖਾਂ ਦੇ ਹੱਕ ਦੀ ਮੂਵੀ, ਉਹਦਾ ਸਰਟੀਫਿਕੇਟ ਕਿਉਂ ਨਹੀਂ ਮਿਲ ਰਿਹਾ? ਦੇਖੋ, ਮੈਂ ਕਈ ਜਗ੍ਹਾ ਤੇ ਹੁਣ ਇਹ ਗੱਲ ਕਹੂੰਗਾ, ਕਿਤੇ ਨਾ ਕਿਤੇ ਫਿਰ ਉਹੀ ਗੱਲ, ਗੁਲਾਮੀ ਦਾ ਅਹਿਸਾਸ ਬਾਰ-ਬਾਰ ਇਹ ਚੀਜ਼ਾਂ ਕਰਾ ਜਾਂਦੀਆਂ ਨੇ ਕਿ ਤੁਹਾਡੀ ਇਸ ਦੇਸ਼ ਮਿਨੋਰਟੀ ਦੀ ਸੁਣਵਾਈ ਹੈ ਨਹੀਂ ਗੀ। ਜਿਹੜੀਆਂ ਤਾਂ ਪਿਕਚਰਾਂ ਕਸ਼ਮੀਰ ਫਾਈਲਸ, ਕੇਰਲਾ ਫਾਈਲਸ, ਸਾਬਰਮਤੀ, ਉਹ ਸਾਰੀਆਂ ਟੈਕਸ ਫ੍ਰੀ ਹੋ ਜਾਂਦੀਆਂ ਨੇ। ਉਹ ਹਰ ਸਟੇਟ ਦੇ ਵਿੱਚ ਕੀ ਹੋ ਜਾਂਦੀਆਂ ਨੇ? ਟੈਕਸ ਫ੍ਰੀ, ਕਿਉਂਕਿ ਮੈਜੋਰਟੀ ਨੂੰ ਸਪੋਰਟ ਕਰਦੀਆਂ ਉਹ ਪਿਕਚਰਾਂ। ਜਿਹੜੀਆਂ ਮਿਨੋਰਟੀ ਨੂੰ ਸਪੋਰਟ ਕਰਦੀਆਂ ਪਿਕਚਰਾਂ, ਉਹ ਚੱਲਣ ਨਹੀਂ ਦਿੱਤੀਆਂ ਜਾ ਰਹੀਆਂ। ਟੈਕਸ ਫ੍ਰੀ ਤਾਂ ਗੱਲ ਹੀ ਛੱਡੋ। ਪਿਕਚਰ ਤਾਂ ਬੀਜੇਪੀ ਨੂੰ ਸਪੋਰਟ ਕਰ ਗਈ ਜਾਂ ਸੈਂਟਰ ਸਰਕਾਰ ਨੂੰ ਸਪੋਰਟ ਕਰ ਗਈ, ਉਹ ਤਾਂ ਚੱਲੇਗੀ। ਜਿਹੜੀ ਨਹੀਂ ਕਰ ਗਈ, ਉਹ ਨਹੀਂ ਚੱਲੇਗੀ। ਇਦਾਂ ਕਿਉਂ ਹੋ ਰਿਹਾ? ਇਹ ਬਾਇਸਨੈਸ ਕਿਉਂ ਚੱਲ ਰਹੀ ਹੈ? ਇਹ ਮੇਰਾ ਸਵਾਲ ਹੈ ਇਸ ਟਾਈਮ ਸਾਰੀਆਂ ਸਰਕਾਰਾਂ ਨੂੰ ਕਿ ਇਹ ਕੀ ਕੀਤਾ ਜਾ ਰਿਹਾ। ਹੁਣ ਜਿਵੇਂ ਕੋਈ ਮੂਵੀ ਕਿਸੇ ਹੋਰ ਜਿਹੜੀ ਜਿਹੜੀ ਮੂਵੀ ਇਹਨਾਂ ਦੀ ਪਾਰਟੀ ਦੇ ਲੱਗਦਾ ਕਿ ਅਗੇਂਸਟ ਜਾ ਰਹੀ ਹੈ, ਉਹਨੂੰ ਬੰਦ ਕਰ ਦਿੰਦੇ ਨੇ। ਤੁਸੀਂ ਮੰਨੋਗੇ ਨਹੀਂ, ਸਰਕਾਰਾਂ ਨੇ ਉਸ ਟਾਈਮ ਤੇ ਐਨਕਾਊਂਟਰ ਕਰਨ ਵਾਲਿਆਂ ਨੂੰ, ਜਿਹੜੇ ਪੰਜ ਪੰਜ ਦਸ ਦਸ ਸਿੱਖ, ਭਲੇ ਟਾਈਮ ਤੇ ਕੀ ਹੁੰਦਾ ਸੀਗਾ, ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਕਈ ਕਈ ਮਸੱਕਰ ਕੀਤੇ ਜਾਂਦੇ ਸੀਗੇ, ਕਈ ਕਈ ਸ਼ਹੀਦ ਕੀਤੇ ਜਾਂਦੇ ਸੀ ਬੰਦੇ ਔਰੰਗਜ਼ੇਬ ਨੂੰ ਖੁਸ਼ ਕਰਨ ਲਈ। ਉਹੀ ਟਾਈਮ ਇਹ ਰਿਹਾ ਕਿ ਸਰਕਾਰਾਂ ਨੂੰ ਖੁਸ਼ ਕਰਨ ਲਈ ਕਈ ਕਈ ਨਿਹੱਥੇ ਸਿੱਖ ਮਾਰੇ ਗਏ। ਮੇਰੇ ਹਿਸਾਬ ਨਾਲ ਦਲਜੀਤ ਬੜਾ ਹਤਾਸ਼ ਹੋ ਕੇ ਪਾ ਰਿਹਾ ਇੰਸਟਾਗ੍ਰਾਮ ਤੇ। ਜਿਹੜੇ ਤ੍ਰੇਹਨ ਸਾਹਿਬ ਨੇ, ਉਹਦੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਉਹ ਸਾਰੇ, ਰੋਨੀ ਸਕਰੂਵਾਲਾ, ਸਾਰੇ ਬਹੁਤ ਦੁਖੀ ਨੇ ਇਸ ਟਾਈਮ ਕਿ ਜਿਹੜੀ ਇਹ ਪਿਕਚਰ ਹੈ ਕਿਉਂ ਨਹੀਂ ਰਿਲੀਜ਼ ਹੋ ਰਹੀ। ਤਾਂ ਉਹਨਾਂ ਨੇ ਫਿਰ ਡਿਲੇ ਕਰਤੀ ਹੈ, ਤਿੰਨ ਸਾਲ ਅੱਗੇ ਡਿਲੇ ਹੋ ਚੁੱਕੀ ਹੈ। ਸਾਡੇ ਦੇਸ਼ ਦੇ ਵਿੱਚ ਉਹ ਰਾਈਟ ਟੂ ਸਪੀਚ ਦਬਾਇਆ ਜਾ ਰਿਹਾ ਆ। ਪਿਕਚਰ ਦੇ ਸੈਂਟੀਮੈਂਟ ਦਬਾਉਣ ਨਾਲ ਕਈ ਸਿੱਖਾਂ ਦੇ ਸੈਂਟੀਮੈਂਟ ਦੁੱਬਣੇ ਨੇ। ਕਿਤੇ ਨਾ ਕਿਤੇ ਬਿਊਰੋਕ੍ਰੇਸੀ ਨੇ ਉਦੋਂ ਧੱਕਾ ਕੀਤਾ ਸੀ ਸਿੱਖਾਂ ਦੇ ਨਾਲ, ਹੈ ਨਾ ਜੀ? ਤੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਚੰਗੇ ਅਹੁਦੇ ਦਿੱਤੇ ਗਏ। ਕੁਝ ਬਿਊਰੋਕਰੈਟ ਜਿਨ੍ਹਾਂ ਨੇ ਉਸ ਟਾਈਮ ਤੇ ਫੇਕ ਐਨਕਾਊਂਟਰ ਕੀਤੇ, ਉਹਨਾਂ ਨੂੰ ਤਗੜੇ ਤਗੜੇ ਅਹੁਦੇ ਦਿੱਤੇ ਗਏ। ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਬਣਦੇ ਨੇ।
Daljit Dosanjh ਦੀ ਆਉਣ ਵਾਲੀ ਨਵੀਂ ਫਿਲਮ ਹੁਣ ਜਿਹੜੀ ਹੈ ਉਹ ਰਿਲੀਜ਼ ਨਹੀਂ ਹੋਵੇਗੀ। ਜਿਹੜੀ ਡੇਟ Daljit Dosanjh ਦੀ ਨਵੀਂ ਫਿਲਮ ਦੀ ਸੀ, ਉਹ ਫਿਲਮ ਹੁਣ ਕਾਫੀ ਲੰਬਾ ਸਮਾਂ ਜਿਹੜਾ ਹੈ ਉਹ ਡਿਲੇ ਹੋਵੇਗੀ। ਕਈ ਰੀਜ਼ਨਸ ਨੇ ਜਿਸ ਨੂੰ ਲੈ ਕੇ ਇਹ ਫਿਲਮ ਜਿਹੜੀ ਹੈ ਉਹ ਡਿਲੇ ਹੋ ਰਹੀ ਹੈ। ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਪ੍ਰੋਫੈਸਰ ਐਮਪੀ ਸਿੰਘ ਹੋਰੀ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਜਿਸ ਤਰੀਕੇ ਦੇ ਨਾਲ ਹੁਣ ਇਸ ਵਕਤ ਪੰਜਾਬ ਦੇ ਵਿੱਚ ਮਾਹੌਲ ਹੈ, ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਵਿਰੋਧ ਬਹੁਤ ਹੋਇਆ, ਪਰ ਫਿਰ ਵੀ ਹਰੇਕ ਥਾਵਾਂ ਦੇ ਉੱਪਰ ਜਿਹੜੀ ਡੇਟ ਸੀਗੀ ਰਿਲੀਜ਼ ਹੋਈ। ਇਸ ਵਾਲੀ ਡੇਟ ਦੇ ਉੱਪਰ ਕਈ ਚੀਜ਼ਾਂ ਹੋਈਆਂ ਨੇ। Daljit Dosanjh ਹੋਰਾਂ ਦੀ ਨਵੀਂ ਫਿਲਮ ਪੰਜਾਬ ਦੇ ਉੱਪਰ ਆ ਰਹੀ ਹੈ, ਉਹ ਹੁਣ ਡਿਲੇ ਕਰਨ ਲੱਗ ਪਏ ਆ। ਕੀ ਕਾਰਨ ਕੀ ਸਮਝਦੇ ਹੋ ਇਸ ਫਿਲਮ ਨੂੰ ਡਿਲੇ ਕਰਨ ਦੇ ਪਿੱਛੇ, ਅਤੇ ਮੇਨ ਰੀਜ਼ਨ ਤੁਹਾਨੂੰ ਕੀ ਲੱਗਦਾ ਹੈ ਕਿ ਬਈ ਜੋ ਫਿਲਮ ਪੰਜਾਬ ਦੇ ਯੂਥ ਨੂੰ ਦਿਖਾਉਣੀ ਚਾਹੀਦੀ ਹੈ, ਜਿਸ ਦੇ ਵਿੱਚ ਪੰਜਾਬ ਦੇ ਯੂਥ ਨੂੰ ਸਹੀ ਮੈਸੇਜ ਹੈ, ਉਹ ਫਿਲਮ ਡਿਲੇ ਹੋ ਰਹੀ ਹੈ?
ਦੇਖੋ, ਬੇਸਿਕਲੀ ਨਾ ਪੰਜਾਬ ਦੇ ਹੱਕ ਵਿੱਚ ਪੰਜਾਬ ਦੇ ਸਾਰੇ ਵਿਰੋਧੀ ਹੋਏ ਪਏ ਨੇ। ਦੇਖਿਆ ਜਾਵੇ ਤਾਂ ਹਰ ਬੰਦਾ ਨਾ ਅੱਜ ਪੰਜਾਬ ਦਾ ਵਿਰੋਧੀ ਬਣਿਆ ਪਿਆ, ਕਿ ਜਦ ਕਿ ਪੰਜਾਬ ਉਹ ਦੇਸ਼ ਹੈ ਜਿੱਥੇ ਹਰ ਇਨਸਾਨ ਨੂੰ ਤੁਸੀਂ ਕਹਿ ਲਓ ਜੇ ਉਹਨੂੰ ਰਾਤ ਨੂੰ ਭੁੱਖ ਲੱਗੇ ਤਾਂ ਉਹਨੂੰ ਕਿਤੇ ਨਾ ਕਿਤੇ ਲੰਗਰ ਖਾਣ ਨੂੰ ਮਿਲ ਜਾਂਦਾ। ਸਾਡਾ ਗੁਰੂ ਪੀਰਾਂ ਦੀ ਧਰਤੀ ਦਾ ਦੇਸ਼ ਹੈ ਜਿੱਥੇ ਕੋਈ ਭੁੱਖਾ ਨਹੀਂ ਮਰਦਾ, ਠੀਕ ਹੈ। ਪਰ ਪੰਜਾਬ ਨਾਲ ਇੰਨਾ ਵਿਤਕਰਾ, ਇੰਨਾ ਮਤਰਿਆ ਜਿਹੜਾ ਸੁਭਾਅ ਕੀਤਾ ਜਾ ਰਿਹਾ, ਮੈਨੂੰ ਸਮਝ ਨਹੀਂ ਆ ਰਹੀ ਸਰਕਾਰਾਂ ਦੀ, ਸਰਕਾਰਾਂ ਚਾਹੁੰਦੀਆਂ ਕੀ ਨੇ? ਇੱਕ ਪਾਸੇ ਦਲਜੀਤ ਜਿਨੇ ਕਿ ਸਾਰੇ ਇੰਡੀਆ ਨੂੰ ਐਂਟਰਟੇਨ ਕੀਤਾ, ਪੂਰੇ ਭਾਰਤ ਵਿੱਚ ਉਹਨੇ ਆਪਣਾ ਡੰਕਾ ਵਜਾ ਕੇ ਦਿਖਾਇਆ, ਕੋਚੈਲਾ ਵਿੱਚ ਉਹਨੇ ਆਪਣਾ ਪੱਗ ਦਾ ਪੂਰਾ ਡੰਕਾ ਦਿਖਾਇਆ ਕਿ ਪੱਗ ਕਿੱਥੇ ਤੱਕ ਪਹੁੰਚ ਗਈ ਹੈ। ਦੇਖੋ, ਮੇਰੇ ਕਿਸੇ ਗੱਲਾਂ ਤੇ ਮਤਭੇਦ ਹੋ ਸਕਦੇ, ਪਰ ਦਲਜੀਤ ਜੋ ਪੋਜ਼ਿਟਿਵਿਟੀ ਹੈਗੀ ਹੈਗੀ ਹੈ। ਇੰਨੀ ਜ਼ਬਰਦਸਤ ਪੰਜਾਬੀਆਂ ਨੂੰ ਰਿਪਰੈਜ਼ੈਂਟੇਸ਼ਨ ਦੇਣ ਤੋਂ ਬਾਅਦ ਤੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਾਲ ਬਹਿਣ ਤੋਂ ਬਾਅਦ ਆਪਾਂ, ਮੈਂ ਕਹਿਣਾ ਚਾਹੁੰਦਾ ਵਾਂ, ਇੱਕ ਬੰਦਾ ਤੁਹਾਨੂੰ ਮਿਲਣ ਆ ਰਿਹਾ, ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਆਇਆ, ਤੇ ਉਹਦੀ ਪਿਕਚਰ ਹੀ ਰੋਕੀ ਜਾਂਦੇ ਆਪਾਂ। ਇਹ ਜਿਹੜਾ ਸਰਟੀਫਿਕੇਸ਼ਨ ਯੂਨਿਟ ਹੈਗੇ ਨੇ, ਜਿਹੜੇ ਸੈਂਟਰ ਸਰਟੀਫਿਕੇਸ਼ਨ ਹੈਗੇ ਪਿਕਚਰ ਦੀਆਂ ਦਿੰਦੇ ਨੇ, ਸੀ ਐਨ ਬੀ ਸੀ, ਇਹ ਕਿਹਦੇ ਅੰਡਰ ਹੈ? ਸਰਕਾਰ ਦੇ ਅੰਡਰ ਹੀ ਹੈ ਨਾ। ਸਰਕਾਰ ਚਾਹੇ ਜਦੋਂ ਮਰਜ਼ੀ ਇਹਨਾਂ ਨੂੰ ਸਰਟੀਫਿਕੇਟ ਦੇ ਦੇਵੇ। ਜੇ ਕੰਗਨਾ ਨੂੰ ਸਰਟੀਫਿਕੇਟ ਮਿਲ ਸਕਦਾ ਸੀ ਜਿਹੜੀ ਸਿੱਖਾਂ ਦੇ ਖਿਲਾਫ ਮੂਵੀ ਹੈ, ਤੇ ਦਲਜੀਤ ਜਿਹੜੀ ਸਿੱਖਾਂ ਦੇ ਹੱਕ ਦੀ ਮੂਵੀ, ਉਹਦਾ ਸਰਟੀਫਿਕੇਟ ਕਿਉਂ ਨਹੀਂ ਮਿਲ ਰਿਹਾ? ਦੇਖੋ, ਮੈਂ ਕਈ ਜਗ੍ਹਾ ਤੇ ਹੁਣ ਇਹ ਗੱਲ ਕਹੂੰਗਾ, ਕਿਤੇ ਨਾ ਕਿਤੇ ਫਿਰ ਉਹੀ ਗੱਲ, ਗੁਲਾਮੀ ਦਾ ਅਹਿਸਾਸ ਬਾਰ-ਬਾਰ ਇਹ ਚੀਜ਼ਾਂ ਕਰਾ ਜਾਂਦੀਆਂ ਨੇ ਕਿ ਤੁਹਾਡੀ ਇਸ ਦੇਸ਼ ਮਿਨੋਰਟੀ ਦੀ ਸੁਣਵਾਈ ਹੈ ਨਹੀਂ ਗੀ, ਮਿਨੋਰਟੀਆਂ ਨੂੰ ਦੱਬਿਆ ਜਾ ਰਿਹਾ ਬੇਸਿਕਲੀ। ਜਿਹੜੀਆਂ ਤਾਂ ਪਿਕਚਰਾਂ ਕਸ਼ਮੀਰ ਫਾਈਲਸ, ਕੇਰਲਾ ਫਾਈਲਸ, ਸਾਬਰਮਤੀ, ਉਹ ਸਾਰੀਆਂ ਟੈਕਸ ਫ੍ਰੀ ਹੋ ਜਾਂਦੀਆਂ ਨੇ। ਉਹ ਹਰ ਸਟੇਟ ਦੇ ਵਿੱਚ ਕੀ ਹੋ ਜਾਂਦੀਆਂ ਨੇ?
Tax free.
Tax free, ਕਿਉਂਕਿ ਮੈਜੋਰਟੀ ਨੂੰ ਸਪੋਰਟ ਕਰਦੀਆਂ ਉਹ ਪਿਕਚਰਾਂ। ਜਿਹੜੀਆਂ ਮਿਨੋਰਟੀ ਨੂੰ ਸਪੋਰਟ ਕਰਦੀਆਂ ਪਿਕਚਰਾਂ, ਉਹ ਚੱਲਣ ਨਹੀਂ ਦਿੱਤੀਆਂ ਜਾ ਰਹੀਆਂ। ਟੈਕਸ ਫ੍ਰੀ ਦੀ ਤਾਂ ਗੱਲ ਹੀ ਛੱਡੋ। ਸੋ ਮੈਂ ਇੱਥੇ ਪੁੱਛਣਾ ਚਾਹੁੰਦਾ ਵਾਂ ਕਿ ਅੱਜ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਪੰਜਾਬ ਦੇ ਵਿੱਚ ਉਹਨਾਂ ਦੇ ਨੁਮਾਇੰਦੇ ਬੈਠੇ ਨੇ, ਜਿਵੇਂ ਰਵਨੀਤ ਬਿੱਟੂ ਜੀ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ, ਤੁਸੀਂ ਅੱਜ ਤੱਕ ਕਿਉਂ ਨਹੀਂ ਬੋਲੇ ਇਹ ਚੀਜ਼ ਬਾਰੇ? ਤੁਸੀਂ ਕਹਿੰਦੇ ਹੋ ਪੰਜਾਬ ਦੇ ਹੱਕ ਹਕੂਕਾਂ ਦੀ ਗੱਲ ਮੈਂ ਕਰੂੰਗਾ। ਬਿੱਟੂ ਜੀ, ਮੈਨੂੰ ਦੱਸੋ, ਦਲਜੀਤ ਦੀ ਪਿਕਚਰ ਕਿਉਂ ਰੋਕੀ ਜਾ ਰਹੀ ਹੈ? ਤੁਸੀਂ ਸੈਂਟਰ 'ਤੇ ਗੱਲ ਨਹੀਂ ਕੀਤੀ? ਠੀਕ ਹੈ ਜੀ। ਫੇਕ ਐਨਕਾਊਂਟਰ ਹੋਏ ਪਚਾਸੀ ਤੋਂ ਲੈ ਕੇ ਚੁਰਾਸੀ ਦੇ ਦੰਗਿਆਂ ਤੋਂ ਬਾਅਦ, ਪਚਾਸੀ ਤੋਂ ਲੈ ਕੇ ਪਚਾਨਵੇਂ ਤੱਕ ਕਿੰਨੇ ਹੀ ਅਣਗਿਣਤ ਸਿੱਖ ਫੇਕ ਐਨਕਾਊਂਟਰਾਂ 'ਚ ਮਾਰੇ ਗਏ। ਉਹਨਾਂ ਬਾਰੇ ਪਤਾ ਨਹੀਂ ਲੱਗਣਾ ਚਾਹੀਦਾ ਕਿੱਥੇ ਗਏ? ਖਾਲੜਾ ਜੀ ਨੇ ਇੱਕ ਹਿੰਮਤ ਦਿਖਾਈ ਉਹ ਸਾਰੀਆਂ ਲਾਸ਼ਾਂ ਲੱਭਣ ਦੀ। ਕੌਣ ਬੰਦਾ ਇੰਨੀ ਹਿੰਮਤ ਦਿਖਾਉਂਦਾ ਕਿ ਉਹਨਾਂ ਦੀ ਸਟੋਰੀ, ਜਿਹੜੇ ਕਿ ਸਾਡੇ ਪੰਜਾਬ ਦੇ ਇੱਕ ਆਈਡੀਓਲੋਜੀਕਲ ਹੀਰੋ ਨੇ, ਉਹ ਆਪਾਂ ਪਰਦੇ ਤੇ ਲੈ ਕੇ ਆਣਾ ਚਾਹੁੰਦੇ, ਕਿਉਂ ਨਹੀਂ ਲੈ ਕੇ ਆਣੀ ਦਿੱਤੀ ਜਾ ਰਹੀ?
ਰਾਜ ਹੈ ਕੋਈ ਇਸ ਦੇ ਮਗਰ ਜਿਸ ਕਾਰਨ ਨਹੀਂ ਲੈ ਕੇ ਆ ਰਹੇ?
ਦੇਖੋ, ਪੰਜਾਬ ਜਿਹੜਾ ਆਪਣੀ ਤਾਕਤ ਕਰਕੇ ਜਾਣਿਆ ਜਾਂਦਾ, ਆਪਣੇ ਅਣਖੀ ਸੁਭਾਅ ਕਰਕੇ ਜਾਣਿਆ ਜਾਂਦਾ, ਪੰਜਾਬ ਆਪਣੀ ਦਿਆਲਤਾ ਕਰਕੇ ਜਾਣਿਆ ਜਾਂਦਾ। ਉਹ ਕਹਿੰਦੇ ਜਿਹੜੇ ਇਹਨਾਂ ਦੇ ਅੰਦਰ ਇਹ ਜਿਹੜੀਆਂ ਖੂਬੀਆਂ ਨਾ, ਇਹ ਫੈਲਣੀਆਂ ਨਹੀਂ ਚਾਹੀਦੀਆਂ, ਉਹਨਾਂ ਦੇ ਖੂਬੀਆਂ ਨੂੰ ਫੈਲਣ ਦੇਣਾ ਨਹੀਂ ਚਾਹੁੰਦੇ। ਸੋ ਮੈਂ ਇੱਥੇ ਸਵਾਲ ਕਰਨਾ ਚਾਹੁੰਦਾ ਵਾਂ, ਵੀਹ ਬਾਈ ਤੋਂ ਇਹ ਪਿਕਚਰ ਦਾ ਪਹਿਲਾ ਨਾਂ ਪਤਾ ਕੀ ਸੀ? ਘੱਲੂਘਾਰਾ।
ਪਹਿਲਾਂ ਉੱਤੇ ਹੀ ਇਤਰਾਜ਼ ਹੋ ਗਿਆ ਵੀਹ ਬਾਈ ਦੇ ਵਿੱਚ, ਠੀਕ ਹੈ ਜੀ। ਐਸਜੀਪੀਸੀ ਨੇ ਦਖਲ ਦਿੱਤੀ, ਉਹਦਾ ਨਾਮ ਪੰਜਾਬ ਪਚਾਨਵੇਂ ਰੱਖਤਾ। ਤਿੰਨ ਸਾਲ ਹੋ ਗਏ ਨੇ, ਪਿਕਚਰ ਤੇ ਤਕਰੀਬਨ ਇੱਕ ਸੌ ਵੀਹ ਕੱਟ ਲਾਏ ਗਏ, ਠੀਕ ਹੈ ਜੀ। ਇੱਕ ਸੌ ਵੀਹ ਕੱਟ ਲਾਈ ਪਿਕਚਰ ਦੇਖ ਕੇ ਅਸੀਂ ਕਰਨਾ ਕੀ ਹੈ? ਇੰਨਾ ਕੁਝ O T T platform ਤੇ ਚੱਲਦਾ ਹੈ, ਇੰਨੀ ਵਲਗੈਰਿਟੀ ਚੱਲਦੀ, ਜਿਹੜੇ ਬੱਚੇ ਦੇਖਦੇ ਆ, ਉਹ ਤੇ ਕੋਈ ਕੱਟ ਨਹੀਂ ਲੱਗਦਾ। ਇੰਨਾ ਵਾਇਲੈਂਸ ਚੱਲਦਾ ਹੈ, ਛੋਟੇ ਛੋਟੇ ਬੱਚੇ ਦੇਖਦੇ ਨੇ, ਉਹ ਤੇ ਕੋਈ ਕੱਟ ਨਹੀਂ ਲੱਗਦਾ। ਜਿਹੜੀ ਪਿਕਚਰ ਇੱਕ ਸਿੰਬੋਲਿਕ ਹੈ, ਜਿਹੜੀ ਪਿਕਚਰ ਹਿਊਮਨ ਰਾਈਟਸ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਕਿੱਦਾਂ ਹਿਊਮਨ ਰਾਈਟ ਹੋਏ ਆ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਉਹਨੂੰ ਆਪਾਂ ਕਿਉਂ ਨਹੀਂ ਚੱਲਣ ਦੇ ਰਹੇ? ਸੋ ਮੈਂ ਇੱਥੇ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵਾਂ, ਜਿਹੜੇ ਇਹ ਪਿਕਚਰ ਪ੍ਰੋਪੇਗੈਂਡਾ ਹੋ ਰਿਹਾ ਅੱਜ ਕੱਲ, ਜਿਹੜਾ ਪ੍ਰਚਾਰ ਪਿਕਚਰਾਂ ਥਰੂ ਹੋ ਰਿਹਾ, ਜਿਹੜੀ ਪਿਕਚਰ ਤਾਂ ਬੀਜੇਪੀ ਨੂੰ ਸਪੋਰਟ ਕਰ ਗਈ ਜਾਂ ਸੈਂਟਰ ਸਰਕਾਰ ਨੂੰ ਸਪੋਰਟ ਕਰ ਗਈ, ਉਹ ਤਾਂ ਚੱਲੇਗੀ, ਜਿਹੜੀ ਨਹੀਂ ਕਰ ਗਈ ਉਹ ਨਹੀਂ ਚੱਲੇਗੀ। ਇਦਾਂ ਕਿਉਂ ਹੋ ਰਿਹਾ? ਇਹ ਬਾਇਸਨੈਸ ਕਿਉਂ ਚੱਲ ਰਹੀ ਹੈ? ਇਹ ਮੇਰਾ ਸਵਾਲ ਹੈ ਇਸ ਟਾਈਮ ਸਾਰੀਆਂ ਸਰਕਾਰਾਂ ਨੂੰ ਕਿ ਇਹ ਕੀ ਕੀਤਾ ਜਾ ਰਿਹਾ। ਹੁਣ ਜਿਵੇਂ ਕੋਈ ਮੂਵੀ ਕਿਸੇ ਹੋਰ ਜਿਹੜੀ ਜਿਹੜੀ ਮੂਵੀ ਇਹਨਾਂ ਦੀ ਪਾਰਟੀ ਦੇ ਲੱਗਦਾ ਕਿ ਅਗੇਂਸਟ ਜਾ ਰਹੀ ਹੈ, ਉਹਨੂੰ ਬੰਦ ਕਰ ਦਿੰਦੇ ਨੇ, ਜਾਂ ਇਹਨਾਂ ਦੇ ਬੀਜੇਪੀ ਦੇ ਬੰਦਿਆਂ ਨੇ ਸਪਾਂਸਰ ਕੀਤੀ ਹੋਵੇ, ਕੋਈ ਮੂਵੀ ਪ੍ਰੋਡਿਊਸ ਕੀਤੀ ਹੋਵੇ, ਉਹ ਤਾਂ ਚੱਲਦੀ ਹੈ, ਉਹਦਾ ਟੈਕਸ ਫ੍ਰੀ ਵੀ ਚੱਲਦੀ ਹੈ, ਠੀਕ ਹੈ ਜੀ। ਉੱਤੇ ਜਾ ਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਪ ਜਾਂਦੇ ਨੇ, ਪ੍ਰੀਮੀਅਰ ਸ਼ੋਅ ਦੇਖ ਕੇ ਆਉਂਦੇ ਨੇ। ਮੈਂ ਕਹਿਣਾ ਚਾਹੁੰਦਾ, ਮੋਦੀ ਸਾਹਿਬ, ਤੁਹਾਡਾ ਸਿੱਖਾਂ ਨਾਲ ਇੰਨਾ ਪਿਆਰ ਹੈ, ਤੁਸੀਂ ਕਰਤਾਰਪੁਰ ਲਾਂਘਾ ਵੀ ਦਿੱਤਾ ਸਾਨੂੰ, ਕਈ ਚੰਗੇ ਕੰਮ ਕੀਤੇ ਸਾਡੇ ਤੁਸੀਂ, ਪਰ ਕਿਉਂ ਤੁਸੀਂ ਇਹ ਮੂਵੀ ਜਿਹੜੀ ਸਿੱਖਾਂ ਦੇ ਦਿਲ ਦੀ ਧੜਕਣ ਹੈਗੀ ਹੈ ਪੰਜਾਬ ਪਚਾਨਵੇਂ, ਸਾਡੀ ਜਨਰੇਸ਼ਨ ਕਿਉਂ ਨਾ ਦੇਖੇ?
ਅੱਛਾ, Daljit Dosanjh ਦੀ ਉਹੀ ਫਿਲਮ ਅਮਰ ਸਿੰਘ ਚਮਕੀਲਾ ਦੇ ਉੱਪਰ ਜਿਹੜੀ ਬਣੀ, ਉਹ ਵਰਲਡ ਵਾਈਡ ਰਿਲੀਜ਼ ਹੋਈ ਤੇ ਕਾਫੀ ਬਜਟ ਪੈਸਾ ਕਮਾ ਕੇ ਦਿੱਤਾ। ਉਹੀ Daljit Dosanjh ਦੀ ਫਿਲਮ ਜਦੋਂ ਪੰਜਾਬ ਪਚਾਨਵੇਂ ਆਉਂਦੀ ਹੈ ਤਾਂ ਉਸ ਦੇ ਉੱਪਰ ਇੰਨੇ ਸਾਰੇ ਕੱਟ ਲੱਗਦੇ ਨੇ ਤੇ ਇੰਨੀ ਫਿਲਮ ਡਿਲੇ ਹੁੰਦੀ ਹੈ। ਇਹ ਮੇਨ ਵੱਡਾ ਰੀਜ਼ਨ ਕੀ ਮੰਨਦੇ ਹੋ?
ਦੇਖੋ, ਬੇਸਿਕਲੀ ਦੇਖਿਆ ਜਾਵੇ ਕਿਤੇ ਨਾ ਕਿਤੇ ਜਦੋਂ ਉਹ ਇੱਕ ਇਰਾ ਸੀਗਾ ਪਚਾਸੀ ਤੋਂ ਪਚਾਨਵੇਂ ਵਾਲਾ, ਬੜੇ ਬੇਦੋਸ਼ੇ ਸਿੱਖਾਂ ਨੂੰ ਮਾਰਿਆ ਗਿਆ ਸੀਗਾ, ਬੜੇ ਐਨਕਾਊਂਟਰ ਬਣਾਏ ਗਏ, ਬੜੇ ਮਾਵਾਂ ਦੇ ਪੁੱਤ ਉਜਾੜੇ ਗਏ, ਬੜੇ ਸੁਹਾਗ ਉਜਾੜੇ ਗਏ ਉਹਨਾਂ ਦਿਨਾਂ 'ਚ। ਉਹ ਸਾਰਿਆਂ ਦਾ ਜਵਾਬ ਸੀ ਪੰਜਾਬ ਪਚਾਨਵੇਂ, ਠੀਕ ਹੈ ਜੀ। ਹੁਣ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਉਹ ਭੇਦ ਉੱਭਰ ਕੇ ਆਵੇ ਬਾਹਰ, ਕਿਉਂਕਿ ਦਲਜੀਤ ਨੇ ਜੋ ਮੈਂ ਸੁਣਿਆ ਉਹਦੇ ਵਿੱਚ ਬੜਾ ਚੰਗਾ ਸੱਚ ਉਜਾਗਰ ਕੀਤਾ, ਕਿੱਦਾਂ ਉਹਨਾਂ ਦੇ ਐਨਕਾਊਂਟਰ ਹੁੰਦੇ ਸੀਗੇ, ਕਿੱਦਾਂ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਸੀਗੇ ਤੇ ਕਿੱਦਾਂ ਖਾਲੜਾ ਸਾਹਿਬ ਨੇ ਮਿਹਨਤ ਕਰਕੇ ਇੰਨੀਆਂ ਲਾਸ਼ਾਂ ਦੇ ਵਾਰਿਸ ਬਣੇ ਸੀ ਉਹ। ਉਹਨਾਂ ਨੇ ਲਾਸ਼ਾਂ ਲੱਭੀਆਂ ਸੀਗੀਆਂ, ਫੋਰਨ ਤੱਕ ਜਾ ਕੇ ਉਹਨਾਂ ਨੇ ਧਮਕ ਪਾਈ ਸੀ ਇਸ ਚੀਜ਼ ਦੀ। ਤੋਂ ਸਰਕਾਰਾਂ ਚਾਹੁੰਦੀਆਂ ਨੇ ਉਹ ਸਾਰਾ ਸਿਸਟਮ ਸਾਹਮਣੇ ਨਾ ਆਏ, ਕਿਉਂਕਿ ਜੇ ਉਹ ਸਾਹਮਣੇ ਆਂਦਾ ਤਾਂ ਸਰਕਾਰਾਂ ਦਾ ਨਕਾਬ ਉਤਰ ਜਾਂਦਾ ਕਿ ਸਰਕਾਰਾਂ ਦਾ ਰੋਲ ਕੀ ਸੀਗਾ। ਤੁਸੀਂ ਮੰਨੋਗੇ ਨਹੀਂ, ਸਰਕਾਰਾਂ ਨੇ ਉਸ ਟਾਈਮ ਤੇ ਐਨਕਾਊਂਟਰ ਕਰਨ ਵਾਲਿਆਂ ਨੂੰ, ਜਿਹੜੇ ਪੰਜ ਪੰਜ ਦਸ ਦਸ ਸਿੱਖ, ਭਲੇ ਟਾਈਮ ਤੇ ਕੀ ਹੁੰਦਾ ਸੀਗਾ, ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਕਈ ਕਈ ਮਸੱਕਰ ਕੀਤੇ ਜਾਂਦੇ ਸੀਗੇ, ਕਈ ਕਈ ਸ਼ਹੀਦ ਕੀਤੇ ਜਾਂਦੇ ਸੀ ਬੰਦੇ ਔਰੰਗਜ਼ੇਬ ਨੂੰ ਖੁਸ਼ ਕਰਨ ਲਈ। ਉਹੀ ਟਾਈਮ ਇਹ ਰਿਹਾ ਕਿ ਸਰਕਾਰਾਂ ਨੂੰ ਖੁਸ਼ ਕਰਨ ਲਈ ਕਈ ਕਈ ਨਿਹੱਥੇ ਸਿੱਖ ਮਾਰੇ ਗਏ। ਉਹ ਚੀਜ਼ ਜਿਹੜੀ ਕਿ ਸੱਚਾਈ ਹੈ, ਉਹ ਕਿਉਂ ਨਹੀਂ ਸਾਹਮਣੇ ਆਉਣ ਦਿੱਤੀ ਜਾ ਰਹੀ? ਮੈਂ ਕਹਿਣਾ ਚਾਹੁੰਦਾ ਵਾਂ, ਜੇ ਦਲਜੀਤ ਦੇ ਮਾਧਿਅਮ ਰਾਹੀਂ ਇਹ ਪਿਕਚਰ ਆ ਰਹੀ ਹੈ, ਈਵਨ ਐਸਜੀਪੀਸੀ ਚਾਹੁੰਦੀ ਉਹਨੂੰ ਰਿਲੀਜ਼ ਹੋਵੇ, ਜਿਹੜੀ ਚੀਜ਼ ਐਸਜੀਪੀਸੀ ਚਾਹੁੰਦੀ ਰਿਲੀਜ਼ ਹੋਵੇ, ਉਹ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਜਿਹੜੀ ਚੀਜ਼ ਨਹੀਂ ਚਾਹੁੰਦੀ, ਉਹ ਸਾਰੇ ਇੰਡੀਆ 'ਚ ਰਿਲੀਜ਼ ਕਰ ਦਿੱਤੀ ਗਈ। ਹੋਇਆ ਕਿ ਉਹ ਪਿਕਚਰ ਪਿੱਟ ਗਈ।
ਠੀਕ ਹੈ ਜੀ। ਸੋ ਜਿਹੜੀ ਸੱਚਾਈ ਵਾਲੀ ਪਿਕਚਰ ਹੈ, ਮੇਰੇ ਹਿਸਾਬ ਨਾਲ ਸੈਂਟਰ ਸਰਕਾਰ ਨੂੰ ਸਪੋਰਟ ਕਰਨੀ ਚਾਹੀਦੀ, ਸਿੱਖ ਸੈਂਟੀਮੈਂਟ ਨੂੰ ਸਮਝਣਾ ਚਾਹੀਦਾ, ਕਿਉਂਕਿ ਇੱਕ ਸਿੱਖ ਹੀ ਇਦਾਂ ਦੀ ਕੌਮ ਹੈ, ਕਮਿਊਨਿਟੀ ਹੈ ਜਿਹੜੀ ਇਹਨਾਂ ਦੇ ਨਾਲ ਚੱਲ ਰਹੀ ਹੈ।
ਅੱਛਾ, ਜਦ ਇੰਨਾ ਕੁਝ ਹੈ, ਜਿਸ ਤਰੀਕੇ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਵੀ ਇੱਕ ਸਿੱਖੀ ਕਮਿਊਨਿਟੀ ਹੈ ਜੋ ਪੂਰਾ ਬੀਜੇਪੀ ਦੇ ਨਾਲ ਚੱਲ ਰਹੀ ਹੈ, ਸਪੋਰਟ ਕਰਦੀ ਹੈ, ਫਿਰ ਵੀ ਅਜਿਹਾ ਕਿਉਂ ਹੁੰਦਾ ਕਿ ਵੀ ਜਿਹੜੀ ਪੰਜਾਬ ਦੇ ਉੱਪਰ ਫਿਲਮ ਬਣਦੀ ਹੈ, ਚਾਹੇ ਉਹ ਐਮਰਜੈਂਸੀ ਹੋਵੇ, ਚਾਹੇ ਆ ਜਿਹੜੀ ਹੋਵੇ ਪੰਜਾਬ ਪੰਚਾਨਵੇਂ ਹੋਵੇ, ਜਾਂ ਫਿਰ ਪੰਜਾਬ ਦੇ ਉਹ ਬੰਦੇ ਦੇ ਉੱਪਰ ਫਿਲਮ ਬਣ ਰਹੀ ਹੋਵੇ ਜੋ ਬੰਦੇ ਨੇ ਪੰਜਾਬ ਦੇ ਲਈ ਕੁਝ ਕੀਤਾ ਹੋਵੇ ਜਾਂ ਫਿਰ ਪੰਜਾਬ ਦੀ ਜਵਾਨੀ ਨੂੰ ਨਸੀਹਤ ਦੇਣੀ ਹੋਵੇ, ਉਹ ਫਿਲਮ ਨੂੰ ਇੰਨਾ ਡਿਲੇ, ਇੰਨੇ ਕੱਟ ਅਤੇ ਉਹ ਫਿਲਮ ਨੂੰ ਖਤਮ ਕਰਨ ਦੀ ਕਿਉਂ ਕੋਸ਼ਿਸ਼ ਕੀਤੀ ਜਾਂਦੀ ਹੈ? ਐਮਰਜੈਂਸੀ ਸ਼ਾਇਦ।
ਦੇਖੋ, ਬੜੀ ਵਧੀਆ ਗੱਲ ਸੀ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਦੀ ਤੇ ਦਲਜੀਤ ਦੀ ਮੀਟਿੰਗ ਹੋਈ ਸੀ, ਬੜਾ ਵਧੀਆ ਰਿਲੇਸ਼ਨ ਬਣਿਆ ਉਦੋਂ, ਹੈ ਨਾ ਜੀ? ਉਦੋਂ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਵੀ ਦੱਸੀਆਂ, ਗੁਜਰਾਤ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਉਹਨਾਂ ਨੇ ਉਦੋਂ ਕੇਅਰ ਕੀਤੀ ਉਹ ਵੀ ਦੱਸਿਆ ਸਾਰਾ, ਹੈ ਨਾ ਜੀ? ਹੁਣ ਮੈਂ ਇਹੀ ਕਹਿਣਾ ਚਾਹੁੰਦਾ, ਉਹੀ ਬੰਦਾ ਜਿਹੜਾ ਤੁਹਾਨੂੰ ਮਿਲਣ ਆ ਰਿਹਾ, ਤੁਸੀਂ ਇੰਨਾ ਵਧੀਆ ਉਹਨਾਂ ਨਾਲ ਇੱਕ ਇੰਟਰੈਕਸ਼ਨ ਦਿਖਾਈ ਹੈ, ਉਹਦੀ ਪਿਕਚਰ ਕਿੱਦਾਂ ਰੋਕੀ ਜਾ ਰਹੀ ਹੈ? ਇਹ ਇਹ ਦੋਗਲੇ ਜਿਹੜੇ ਚਿਹਰੇ ਆ ਨਾ, ਇਹ ਦੋਗਲੇ ਚਿਹਰੇ ਖਰਾਬ ਨੇ, ਠੀਕ ਹੈ ਜੀ। ਜੇ ਸਪਸ਼ਟਤਾ ਨਾਲ ਚੱਲੀਏ ਤਾਂ ਆਪਾਂ ਮੇਰੇ ਖਿਆਲ ਉਹ ਟਾਈਮ ਦੂਰ ਨਹੀਂ ਜਦੋਂ ਪੰਜਾਬ ਵਿੱਚ ਵੀ ਨਿਰੋਲ ਬੀਜੇਪੀ ਸਰਕਾਰ ਬਣ ਜਾਊਗੀ। ਮੈਂ ਤਾਂ ਇੱਥੋਂ ਦੇ ਜਿਹੜੇ ਲੋਕਲ ਲੀਡਰ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ ਪਚਾਨਵੇਂ ਰਿਲੀਜ਼ ਕਰਾਉਣ ਲਈ ਕੀ ਕਰ ਰਹੇ ਹੋ, ਕਿਉਂ ਰਿਲੀਜ਼ ਨਹੀਂ ਕਰਾ ਰਹੇ? ਸੋ ਮੇਰਾ ਕਹਿਣ ਦਾ ਭਾਵ ਹੈ ਇਹ ਪਿਕਚਰ ਰਿਲੀਜ਼ ਹੋਣੀ ਚਾਹੀਦੀ ਹੈ ਛੇਤੀ ਤੋਂ ਛੇਤੀ, ਬਿਨਾਂ ਕੱਟ ਰਿਲੀਜ਼ ਹੋਣੀ ਚਾਹੀਦੀ ਹੈ।
ਅੱਛਾ, ਇੰਨੇ ਕੱਟ
ਜੋ ਸੱਚਾਈ ਹੈ ਉਹ ਸਾਹਮਣੇ ਆਣੀ ਬਣਦੀ ਹੈ ਕਿ ਸਿੱਖ ਕਿੱਥੇ ਗਏ ਉਸ ਟਾਈਮ ਦੇ।
ਹੂੰ ਅੱਛਾ, ਜਿਸ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਪੰਜਾਬ ਪੰਚਾਨਵੇਂ ਦੇ ਵਿੱਚ ਕੱਟ ਲੱਗ ਰਹੇ ਨੇ, ਤੁਹਾਨੂੰ ਲੱਗਦਾ ਹੈ ਕਿ ਜਦੋਂ ਕੱਟ ਲੱਗਣ ਤੋਂ ਬਾਅਦ ਇਹ ਫਿਲਮ ਰਿਲੀਜ਼ ਹੋਵੇਗੀ ਤੇ ਕੀ ਐਕਚੁਅਲ ਦੇ ਵਿੱਚ ਇਹਦੀ ਫਿਲਮ ਦੀ ਵੈਲਿਊ ਰਹਿ ਜਾਵੇਗੀ, ਸਮਝ ਆਵੇਗਾ ਕੁਝ ਵੀ?
ਦੇਖੋ, ਜੇ ਪਿਕਚਰ ਦਾ ਸੈਂਟਰ ਲਾਈਨ ਆਈਡੀਆ ਹੀ ਉੱਡ ਗਿਆ ਕੱਟ ਲਾ ਲਾ ਕੇ, ਤਾਂ ਪਿਕਚਰ ਦੇਖਣ ਦਾ ਫਾਇਦਾ ਹੀ ਕੋਈ ਨਹੀਂ। ਮੇਰੇ ਹਿਸਾਬ ਨਾਲ ਦਲਜੀਤ ਬੜਾ ਹਤਾਸ਼ ਹੋ ਕੇ ਪਾ ਰਿਹਾ ਇੰਸਟਾਗ੍ਰਾਮ ਤੇ, ਜਿਹੜੇ ਤ੍ਰੇਹਨ ਸਾਹਿਬ ਨੇ, ਉਹਦੇ ਡਾਇਰੈਕਟਰ ਨੇ, ਪ੍ਰੋਡਿਊਸਰ ਨੇ, ਉਹ ਸਾਰੇ ਰੋਨੀ ਸਕਰੂਵਾਲਾ, ਸਾਰੇ ਬਹੁਤ ਦੁਖੀ ਨੇ ਇਸ ਟਾਈਮ ਕਿ ਜਿਹੜੀ ਇਹ ਪਿਕਚਰ ਹੈ ਕਿਉਂ ਨਹੀਂ ਰਿਲੀਜ਼ ਹੋ ਰਹੀ, ਤਾਂ ਉਹਨਾਂ ਨੇ ਫਿਰ ਡਿਲੇ ਕਰਤੀ ਹੈ, ਤਿੰਨ ਸਾਲ ਅੱਗੇ ਡਿਲੇ ਹੋ ਚੁੱਕੀ ਹੈ। ਤਾਂ ਮੈਂ ਪੁਰਜੋਰ ਮੰਗ ਤੇ ਕਹਿਣਾ ਚਾਹੁੰਦਾ ਪਿਕਚਰ ਰਿਲੀਜ਼ ਕਰਨੀ ਚਾਹੀਦੀ ਹੈ, ਐਟਲੀਸਟ ਸਾਡੀ ਜਨਰੇਸ਼ਨ ਵੀ ਦੇਖ ਸਕੇ ਕਿ ਖਰੜਾ ਸਾਹਿਬ ਨੇ ਕਿੱਦਾਂ ਮਿਹਨਤ ਕੀਤੀ ਸੀਗੀ, ਕਿੱਦਾਂ ਇੰਨੀਆਂ ਲਾਸ਼ਾਂ ਲੱਭੀਆਂ ਸੀਗੀਆਂ ਤੇ ਕਿੱਦਾਂ ਇੱਕ ਜ਼ਾਲਮ ਸਰਕਾਰ ਦੀ ਧੱਕੇਸ਼ਾਹੀ ਸੀਗੀ। ਭਲੇ ਜ਼ਮਾਨੇ 'ਚ ਮੁਗਲਾਂ ਦੀ ਧੱਕੇਸ਼ਾਹੀ ਸੀਗੀ, ਉਸ ਟਾਈਮ ਤੇ ਸਰਕਾਰਾਂ ਦੀ ਧੱਕੇਸ਼ਾਹੀ ਤੇ ਬਿਊਰੋਕ੍ਰੇਸੀ ਦੀ ਧੱਕੇਸ਼ਾਹੀ। ਇਹ ਬਿਊਰੋਕ੍ਰੇਸੀ ਦੀ ਧੱਕੇਸ਼ਾਹੀ ਸਾਹਮਣੇ ਆਣੀ ਬਣਦੀ ਹੈ, ਉਹ ਇਸ ਪਿਕਚਰ ਦੇ ਮਾਧਿਅਮ ਰਾਹੀਂ ਆਏਗੀ। ਪਤਾ ਲੱਗਣਾ ਚਾਹੀਦਾ ਕਿਤੇ ਨਾ ਕਿਤੇ ਰੋਲ ਉਹਨਾਂ ਦਾ ਵੀ ਹੈ ਕਿ ਸਾਡੇ ਤੇ ਡੈਂਟ ਪੈ ਜਾਏਗਾ ਬਿਊਰੋਕ੍ਰੇਸੀ ਤੇ। ਸੋ ਮੈਂ ਕਹਿਣਾ ਚਾਹੁੰਦਾ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਜਿੱਥੇ ਤੁਸੀਂ ਕਈ ਕੰਮ ਸਿੱਖਾਂ ਲਈ ਚੰਗੇ ਕੀਤੇ ਨੇ, ਇੱਕ ਇਹ ਵੀ ਚੰਗਾ ਕੰਮ ਕਰੋ ਤੇ ਖੁਦ ਆ ਕੇ ਕਹੋ ਜੀ ਇਹ ਪਿਕਚਰ ਰਿਲੀਜ਼ ਹੋਏਗੀ।
ਅੱਛਾ, ਕੀ ਤੁਹਾਨੂੰ ਲੱਗਦਾ ਹੈ ਕਿ ਵੀ ਇਹ ਖਦਸ਼ਾ ਵੀ ਹੋ ਸਕਦਾ ਹੈ ਕਿ ਕਿਉਂਕਿ ਜਸਵੰਤ ਸਿੰਘ ਖਾਲੜਾ ਜੀ ਉੱਪਰ ਫਿਲਮ ਬਣ ਰਹੀ ਹੈ, ਪੰਜਾਬ ਪੰਚਾਨਵੇਂ ਫਿਲਮ ਦਾ ਨਾਮ ਹੈਗਾ ਹੈ, ਜਿਸ ਦੇ ਵਿੱਚ ਬਿਊਰੋਕ੍ਰੇਸੀ ਜਿਹੜੀ ਹੈ ਉਸ ਨੂੰ ਖਤਮ, ਜਿਸ ਤਰੀਕੇ ਦੀਆਂ ਹੱਦਾਂ ਸੀਗੀਆਂ ਉਹਨੀਆਂ ਉਹ ਪਾਰ ਕੀਤੀਆਂ ਗਈਆਂ, ਲੱਗਦਾ ਕਿ ਬਈ ਇਹ ਖਦਸ਼ਾ ਵੀ ਹੈ ਕਿ ਬਿਊਰੋਕ੍ਰੇਸੀ ਦਾ ਜਿਹੜਾ ਹੈਗਾ ਹੈ ਉਹ ਜੋ ਸੱਚ ਹੈ ਉਹ ਬਾਹਰ ਆ ਜਾਵੇਗਾ, ਜਾਂ ਫਿਰ ਉਸ ਸਮੇਂ ਜੋ ਕੁਝ ਹੋਇਆ ਉਹ ਬਾਹਰ ਆ ਜਾਵੇਗਾ, ਜਿਸ ਕਾਰਨ ਇਸ ਫਿਲਮ ਦੇ ਵਿੱਚ ਇੰਨੇ ਕੱਟ ਲੱਗ ਰਹੇ ਨੇ, ਇੰਨੀਆਂ ਚੀਜ਼ਾਂ ਹੋ ਰਹੀਆਂ ਨੇ?
ਦੇਖੋ ਜੀ, ਕੱਲ ਡੋਨਲਡ ਟਰੰਪ ਨੇ ਨਾ ਅਮਰੀਕਾ ਦੇ ਵਿੱਚ ਆਪਣਾ ਪੱਦ ਸੰਭਾਲ ਲਿਆ। ਉਹਨੇ ਇੱਕ ਗੱਲ ਕਹੀ ਹੈ, ਕਹਿੰਦਾ ਮੇਰੇ ਦੇਸ਼ 'ਚ ਖੁੱਲ੍ਹ ਕੇ ਬੋਲਣ ਦੀ ਆਜ਼ਾਦੀ ਹੈ ਅੱਜ ਤੋਂ ਬਾਅਦ। Everybody has a good right to speech. ਸਾਡੇ ਦੇਸ਼ ਦੇ ਵਿੱਚ ਉਹ ਰਾਈਟ ਟੂ ਸਪੀਚ ਦਬਾਇਆ ਜਾ ਰਿਹਾ ਆ। ਪਿਕਚਰ ਦੇ ਸੈਂਟੀਮੈਂਟ ਦਬਾਉਣ ਨਾਲ ਕਈ ਸਿੱਖਾਂ ਦੇ ਸੈਂਟੀਮੈਂਟ ਦੁੱਬਣੇ ਨੇ। ਕਿਤੇ ਨਾ ਕਿਤੇ ਬਿਊਰੋਕ੍ਰੇਸੀ ਨੇ ਉਦੋਂ ਧੱਕਾ ਕੀਤਾ ਸੀ ਸਿੱਖਾਂ ਦੇ ਨਾਲ, ਹੈ ਨਾ ਜੀ? ਤੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਚੰਗੇ ਅਹੁਦੇ ਦਿੱਤੇ ਗਏ। ਕੁਝ ਬਿਊਰੋਕਰੈਟ ਜਿਨ੍ਹਾਂ ਨੇ ਉਸ ਟਾਈਮ ਤੇ ਫੇਕ ਐਨਕਾਊਂਟਰ ਕੀਤੇ, ਉਹਨਾਂ ਨੂੰ ਤਗੜੇ ਤਗੜੇ ਅਹੁਦੇ ਦਿੱਤੇ ਗਏ। ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਬਣਦੇ ਨੇ। ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਕਿੱਦਾਂ ਉਹ ਟੌਰਚਰ ਕਰਦੇ ਰਹੇ ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ, ਕਿੱਦਾਂ ਉਹਨਾਂ ਨੇ ਉਹਨਾਂ ਦੀਆਂ ਨਸਲ ਕੁਸ਼ੀਆਂ ਕੀਤੀਆਂ। ਸੋ ਇਹ ਚੀਜ਼ਾਂ ਸਾਹਮਣੇ ਆਣੀਆਂ ਬਹੁਤ ਜ਼ਰੂਰੀ ਨੇ। ਸੋ ਮੈਂ ਕਹਿਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜਲਦੀ ਤੋਂ ਜਲਦੀ ਮੋਦੀ ਸਾਹਿਬ ਤੁਹਾਨੂੰ ਬੇਨਤੀ ਹੈ, ਜਿੱਥੇ ਸਿੱਖ ਸੈਂਟੀਮੈਂਟ ਦੀ ਤੁਸੀਂ ਪਹਿਲਾਂ ਵੀ ਕਦਰ ਕੀਤੀ ਹੈ, ਇੱਕ ਦੋ ਤਿੰਨ ਸੈਂਟੀਮੈਂਟਸ ਹੋਰ ਇਦਾਂ ਦੇ ਆ। ਇੱਕ ਤਾਂ ਮੂਵੀ, ਕਿਸਾਨੀ ਮੁੱਦਾ, ਤੁਸੀਂ ਨੋ ਡਾਊਟ ਕਿਸਾਨੀ ਮੁੱਦੇ ਨੂੰ ਵੀ ਤੁਸੀਂ ਇੱਕ ਲੈਟਰ ਭੇਜੀ ਹੈ, ਪਰ ਉਹਦਾ ਹੱਲ ਕਰਨਾ ਚਾਹੀਦਾ ਵਧੀਆ ਵੇ ਨਾਲ। ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਹਾਡੇ ਤੋਂ ਬਹੁਤ ਆਸ ਰੱਖਦੇ ਅਸੀਂ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਪ੍ਰੋਫੈਸਰ ਐਮਪੀ ਸਿੰਘ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ Daljit Dosanjh ਹੋਰਾਂ ਦੀ ਫਿਲਮ ਪੰਜਾਬ ਪੰਚਾਨਵੇਂ ਜਿਸ ਤਰੀਕੇ ਦੇ ਨਾਲ ਉਸ ਦੇ ਵਿੱਚ ਕੱਟ ਲੱਗ ਰਹੇ ਨੇ, ਉਸ ਦੇ ਉੱਪਰ ਬਾਖੂਬੀ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੈ ਉਹ ਕੀਤੀ ਹੈਗੀ। ਉਮੀਦ ਕਰਦੇ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇਗੀ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।